ਗੱਲ ਕਰੀ ਆ ਇਹਨੇ ਰਾਜ ਦੀ। ਮੈਂ ਆਖਿਆ ਵੀ ਤਿੰਨ ਵਾਰੀ ਹਿੰਦੁਸਤਾਨ ਖੋਹਿਆ ਗਿਆ।
ਹਾਂਜੀ।
ਤੇ ਤਿੰਨੇ ਵਾਰੀ ਸਿੱਖਾਂ ਨੇ ਛਡਾਇਆ।
ਬਿਲਕੁਲ ਜੀ।
ਪਹਿਲਾਂ ਬੰਦਾ ਸਿੰਘ ਬਹਾਦਰ ਨੇ।
ਹਾਂਜੀ।
ਸਮਝ ਗਿਆ? ਦੂਜੀ ਵਾਰ ਫੇਰ ਛਡਾਇਆ ਜੀ ਮਹਾਰਾਜਾ ਰਣਜੀਤ ਸਿੰਘ ਨੇ।
ਬਿਲਕੁਲ ਜੀ।
ਤੀਜੀ ਵਾਰ ਫਿਰ ਬਾਈ ਭਗਤ ਸਿੰਘ ਦੀ ਵਾਰੀ ਆ ਗਈ।
ਸਹੀ ਗੱਲ ਹੈ।
ਅੰਗਰੇਜ਼ਾਂ ਤੋਂ ਰਾਜ ਛਡਾਉਣ ਦੀ।
ਬਿਲਕੁਲ ਜੀ।
ਸਮਝ ਗਿਆ? ਸਿੱਖਾਂ ਤੋਂ ਬਗੈਰ ਕਿਸੇ ਨੇ ਨਹੀਂ ਕਰੀ ਕੁਰਬਾਨੀ। ਇਹਨਾਂ ਨੇ ਕਰ ਕਰਕੇ ਰਾਜ ਛਡਾਏ ਤਿੰਨੇ ਵਾਰੀ, ਜਿਹਦੀ ਸਾਡੀ ਕੌਮ ਨੂੰ ਅੱਜ ਸਭ ਕੌਮਾਂ ਮਾੜਾ ਦਾ।
ਸਹੀ ਗੱਲ ਹੈ ਜੀ।
ਬਾਬੇ ਨਾਨਕ ਤੋਂ ਪਹਿਲਾਂ ਕੋਈ ਮਜ਼੍ਹਬੀ ਸਿੱਖ ਨਹੀਂ ਹੁੰਦਾ ਸੀ, ਨਾ ਅਸੀਂ ਹੁੰਦੇ, ਜੱਟ ਨਹੀਂ ਹੁੰਦੇ ਸੀ ਆਪਾਂ। ਇਹਨਾਂ ਨੇ ਕਰਿਆ ਸ਼ੁਰੂ ਕੰਮ, ਫਿਰ ਆਪਾਂ ਮਜ਼੍ਹਬੀ ਸਿੱਖ ਤੇ ਅਸੀਂ ਜੱਟ ਸਿੱਖ ਬਣੇ ਆ। ਉਦੋਂ ਪਹਿਲਾਂ ਕੋਈ ਨਹੀਂ ਹੁੰਦਾ ਸੀ।
ਸਹੀ ਗੱਲ ਹੈ ਜੀ।
ਹਾਂ, ਸਭ ਤੋਂ ਵੱਧ ਕੁਰਬਾਨੀ ਕਰਨ ਵਾਲੀ ਕੌਮ ਆ ਹਰੀਜਨਾਂ ਦੀ ਤੇ ਸਿੱਖਾਂ।
ਹਾਂ, ਮਜ਼੍ਹਬੀਆਂ ਨੇ ਕਰੀ ਹੈ ਸਾਰੀ।
ਮਜ਼੍ਹਬੀਆਂ ਦੀ ਵੀ ਬੜੀ ਕੁਰਬਾਨੀ ਹੈ ਇਹਨਾਂ ਗੱਲਾਂ ਦੇ ਵਿੱਚ। ਜਦੋਂ ਮੱਸੇ ਰੰਗੜ ਦਾ ਸਿਰ ਵੱਢਿਆ, ਉੱਥੋਂ ਚੱਲਿਆ ਇੱਕ ਸਿੱਖ, ਇੱਕ ਮਜ਼੍ਹਬੀ ਸਿੱਖ।
ਨਹੀਂ, ਸਹੀ ਹੈ।
ਸਮਝ ਗਏ? ਘੋੜਿਆਂ ਤੇ ਜਾ ਕੇ ਲੱਖਾਂ ਫੌਜ ਹੋਵੇ, ਗੁਰਦੁਆਰੇ ਦਾ ਘੇਰਾ ਹੋਵੇ, ਮੱਸਾ ਰੰਗੜ ਵਿੱਚ ਕੰਜਰੀਆਂ ਨਚਾਉਂਦਾ ਹੋਵੇ, ਤੇ ਵਿੱਚ ਜਾ ਕੇ ਦੋਵਾਂ ਸਿੱਖਾਂ ਨੇ ਭਰ ਕੇ ਸਿੱਕਰੀਆਂ ਦੇ ਗੱਟੇ, ਲਓ ਜੀ ਅਸੀਂ ਭੱਟੀ ਦਾ ਮਾਮਲਾ ਦੇਣ ਆਏ ਤੁਹਾਨੂੰ। ਕਹਿੰਦਾ ਸਿੱਟ ਦਿਓ ਮੰਜੇ ਦੇ ਹੇਠ। ਜਦੋਂ ਕੁੱਡਾ ਹੋ ਕੇ ਵੇਖਣ ਲੱਗਿਆ, ਮਾਰੀ ਤਲਵਾਰ, ਸਿਰ ਵੱਢ ਕੇ। ਉਹ ਦੋਵੇਂ ਬਰਛਿਆਂ ਵਾਲੇ ਜਿਹੜੇ ਬਾੜ 'ਚ ਖੜ੍ਹੇ ਸੀ, ਉਹ ਆਂਹਦੇ ਦੇ ਆਏ ਪੈਸੇ? ਆਂਹਦਾ ਹਾਂ ਦੇ ਆਏ। ਚੜ੍ਹ ਕੇ ਘੋੜਿਆਂ ਤੇ। ਕੁਛ ਪਰਮਾਤਮਾ ਵੀ ਮਦਦ ਕਰਦਾ।
ਕਰਦਾ ਹੈ।
ਆਂਹਦੇ ਅੰਧੇਰੀ ਚੜ੍ਹੀ ਇੱਧਰੋਂ ਸ਼ਿਵਦੇ ਚੋਂ, ਬੰਦੇ ਨੂੰ ਬੰਦਾ ਨਾ ਦਿਸਿਆ। ਘੋੜਿਆਂ ਤੇ ਚੜ੍ਹ ਕੇ ਰੌਲਾ ਪੈ ਗਿਆ, ਕੰਜਰੀਆਂ ਭੱਜ ਗਈਆਂ ਕਿਧਰੇ, ਮੱਸੇ ਰੰਗੜ ਦਾ ਸਿਰ ਕਿੱਧਰ ਗਿਆ? ਆਂਹਦੇ ਵੀ ਉਹ ਤਾਂ ਗੱਟੇ 'ਚ ਪਾ ਕੇ ਲੈ ਗਏ ਜਿਹੜੇ ਬੰਦੇ ਆਏ ਸੀ, ਪਤਾ ਨਹੀਂ ਕੌਣ ਸੀ ਤੇ ਪਟੇ ਸਿੱਟੇ ਸੀ ਮਗਰ, ਦਾੜ੍ਹੀਆਂ ਵੀ ਰੱਖੀਆਂ ਸੀ। ਬਸ ਉਹ ਚੱਲੇ ਹੀ ਆਏ ਤੇ ਆ ਕੇ ਹਨੂਮਾਨਗੜ੍ਹ ਰਾਤ ਕੱਟੀ। ਦੂਜੇ ਦਿਨ ਦਿਨ ਰਾਤ ਲਈ ਆਏ ਘੋੜੇ ਤੇ ਜਾ ਕੇ ਬਾਬੇ ਦੇ ਬੁੱਢੇ ਦੇ ਮੂਹਰੇ ਧਰਤਾ ਸਿਰ। ਆਂਹਦਾ ਇਹਨੂੰ ਜੰਡ ਤੇ ਟੰਗ ਦਿਓ, ਕਾਂ ਕੁੱਤੇ ਖਾਣ ਇਹਦਾ ਸਿਰ। ਸਮਝ ਗਿਆ? ਉੱਥੇ ਅੱਜ ਵੀ ਉਹਦੀ ਜਗ੍ਹਾ ਬਣੀ ਹੈ ਬਾਬੇ ਬੁੱਢੇ ਦਾ।
ਹਾਂ, ਬਣੀ।
ਕੋਠਾ ਪਾਇਆ, ਘੋੜਾ ਪਿਆ, ਕੁੰਡਾ ਪਿਆ ਉੱਥੇ। ਫਿਰ ਗੁਰੂ ਅਰਜਨ ਦੇਵ ਜੀ ਨੇ, ਪੰਜਵੇਂ ਪਾਤਸ਼ਾਹ ਨੇ ਬਾਬੇ ਬੁੱਢੇ ਜੀ ਨੂੰ ਗੱਦੀ ਥਾਪੀ ਆ ਅੰਮ੍ਰਿਤਸਰ ਦਰਬਾਰ ਸਾਹਿਬ ਦੀ। ਸਾਰੇ ਮਰ ਗਏ ਕਿ 125 ਸਾਲ ਦਾ ਹੋ ਕੇ ਬਾਬਾ ਬੁੱਢਾ ਜੀ ਮਰਿਆ।
ਇਹ ਵੀ ਗੱਲ ਸੱਚ ਆ ਵੀ ਜਿਹੜਾ ਉਹ ਜੰਡ ਦੇ ਸਾਂਗ ਸੀਗਾ ਤੇ ਸਾਂਗ ਧਰੀ ਸੀ।
ਹਾਂ, ਉਵੇਂ ਪਿਆ ਉੱਥੇ, ਚੱਲ ਮੇਰੇ ਨਾਲ। ਸੀਸੇ ਦੇ ਵਿੱਚ ਹੀ ਜੜਿਆ ਪਿਆ ਉਹ ਜੰਡ। ਤਾਰੂ ਸਿੰਘ ਬਾਰੇ, ਤਾਰਾ ਸਿੰਘ ਵਾਹ ਸੀ, ਇੱਕ ਸ਼ਬੇਗ ਸਿੰਘ ਸੀ, ਇੱਕ ਸਰਦਾਰ ਬਚਿੱਤਰ ਸਿੰਘ ਸੀ, ਜਿਹਨੇ ਹਾਥੀ ਦਾ ਸਿਰ ਵੱਢਿਆ।
ਹਾਂਜੀ, ਹਾਂਜੀ।
ਸਮਝ ਗਿਆ? ਲੜਾਈ ਹੋਈ ਘੋੜੀਆਂ ਪਿੱਛੇ, ਤੇ ਜਿਹੜਾ ਚੌਧਰੀ ਸੀ ਉੱਥੋਂ ਦਾ, ਆਪਣਾ ਪੂਹਲੇ ਦਾ, ਉਹ ਸ਼ਿਕਾਇਤ ਕਰ ਦਿੰਦਾ ਸੀ ਜਾ ਕੇ ਉਹਨੂੰ, ਜ਼ਕਰੀਆ ਖਾਨ ਨੂੰ।
ਅੱਛਾ, ਉਹਦੇ ਬਾਰੇ ਸਾਰੀ ਗੱਲਬਾਤ ਹੈ।
ਹਾਂ, ਉਹਦੇ ਬਾਰੇ ਇਹ ਗੱਲ ਬਾਤ।
ਠੀਕ ਹੈ ਜੀ।
ਐਂ ਮਾਰਦੇ ਸੀ ਆਪਾਂ ਨੂੰ ਸਿੱਖਾਂ ਨੂੰ, ਉਹਨਾਂ ਦੇ ਨਾਲ ਰਹਿੰਦਾ ਏ। ਉਹ ਆਖੇ ਉਹ ਕੀ, ਉਹ ਤਾਰਾ ਸਿੰਘ ਵਾਹ ਕੋਲੇ ਉੱਡ ਗਿਆ ਚੜ੍ਹ ਕੇ ਘੋੜੀ ਤੇ। ਇਹ ਤੋਂ 5-7 ਕਿਲੋਮੀਟਰ ਦੂਰ ਰਹਿੰਦੇ। ਇੱਕ ਸ਼ਬੇਗ ਸਿੰਘ, ਇੱਕ ਬਚਿੱਤਰ ਸਿੰਘ, ਇੱਕ ਤਾਰਾ ਸਿੰਘ ਵਾਹ, 10-15 ਬੇਲੀ ਹੋਰ। ਮੂਹਰੇ ਬਾੜ ਸੀ, ਮਗਰਲੇ ਪਾਸੇ ਵਾੜ ਕਰੀ ਸੀ ਨੌਰੀ 'ਚ। ਲੰਗਰ ਪਾਣੀ ਲੋਕਾਂ ਨੂੰ, ਲੰਘਦਿਆਂ ਨੂੰ, ਅੰਮ੍ਰਿਤਸਰ ਜਾਂਦੇ ਜਿਹੜੇ ਨਹਾਉਣ ਨੂੰ, ਸਭ ਨੂੰ ਛਕਾਉਂਦੇ ਆ।
ਤੇ ਉਹ ਆਂਹਦਾ, ਯਾਰ ਸ਼ਬੇਗ ਸਿੰਘ, ਘੋੜੀਆਂ ਛੱਡ ਦਿੰਦੇ ਯਾਰ, ਚੌਧਰੀ ਕਣਕ ਪਿੰਡ ਦੇ ਨਾਲ ਨੇ ਸਾਰੀ ਉਜਾੜਤੀ, ਜੇ ਕੁਛ ਆਖਣ ਜੋਗੇ ਨੇ ਮਿਲਵਾ ਦੇ। ਉਹ ਆਂਹਦਾ, ਤੂੰ ਐਂ ਕਰ, ਉੱਠ ਜਾ, ਜਾ, ਅਸੀਂ ਜਾਣੀਏ ਤੇ ਫਿਰ ਉਹ ਚੌਧਰੀ ਜਾਣੇ। ਉਹ ਸ਼ਬੇਗ ਸਿੰਘ ਤੇ ਉਹ ਤਾਰਾ ਵਾ ਲੈ ਕੇ ਡਾਂਗਾਂ ਦੋਵੇਂ ਤੇ ਜਾ ਕੇ ਘੋੜੀਆਂ ਫਿਰਦੀਆਂ ਸੀ ਤੇ ਫੜ ਕੇ ਨਾ ਤੇ ਕਿਸੇ ਮੇਲੇ ਤੇ ਵੇਚ ਆਏ। ਹਾਂਜੀ। ਦੋਵੇਂ ਘੋੜੀਆਂ ਚੌਧਰੀ ਦੀਆਂ।
ਅੱਛਾ।
ਹੌਲੀ ਹੌਲੀ ਪਤਾ ਲੱਗਦਾ ਲੱਗਦਾ ਵੀ ਤਾਰੂ ਸਿੰਘ ਨੂੰ ਪੁੱਛਿਆ, ਉਹ ਕਹਿੰਦਾ ਜੀ ਮੈਂ ਥੋੜ੍ਹੀਆਂ ਘੋੜੀਆਂ ਫੜਨ ਵਾਲਾ ਕੌਣ ਹੁੰਦਾ? ਹਾਂ। ਕੀ ਪਤਾ ਕੌਣ ਲੈ ਗਿਆ ਤੁਹਾਡੀਆਂ ਘੋੜੀਆਂ। ਉਹ ਜਿਹੜੇ ਲਿਆਏ ਪੈਸੇ ਵੱਟ ਕੇ, ਉਹ ਆਪਦੇ ਲੰਗਰ ਪਾਣੀ ਪਾ ਲਏ, ਜਿਹੜਾ 100 ਛੀਵੀਆਂ ਲਿਆਏ, ਇਹੋ ਜਿਹੇ ਭਾਅ ਹੋਣੇ ਆ। ਹਾਂ। ਉਹ ਐਂ ਕਰਦੇ ਕਰਦੇ ਤੇ ਉਹਨੇ ਜੀ ਤਾਰੂ ਸਿੰਘ ਹੋਰਾਂ ਦਾ ਜਾ ਦੱਸਿਆ ਵੀ ਤਾਰੂ ਸਿੰਘ ਆ ਇੱਕ ਆਪਣਾ ਤਾਰਾ ਸਿੰਘ ਵਾ ਕਹੀ ਜਾਣੇ ਆ, ਉਹ ਨੌਰੇ 'ਚ ਉਹ ਸਿੱਖਾਂ ਦੀ ਮਦਦ ਕਰਦੇ ਆ। ਤੇ ਤਾਰੂ ਸਿੰਘ ਵੀ ਜੰਗਲ 'ਚ ਬੁੱਢੇ ਜੋਹੜ ਲੰਗਰ ਪਾਣੀ ਫੜਾਉਂਦਾ ਗੱਡਿਆਂ ਤੇ, ਕਣਕ, ਆਟਾ, ਕੋਟਾ, ਦਾਲਾਂ, ਸਿੱਖ ਰਹਿੰਦੇ। ਉਹ ਜ਼ਕਰੀਆ ਦਾ ਖਾਨ, ਸਿੱਖ ਕਿੱਥੇ ਰਹਿੰਦੇ ਜਿੱਥੇ ਤਾਰੂ ਸਿੰਘ ਲੰਗਰ ਅਪੜਾਉਂਦਾ? ਉਹ ਆਂਹਦੇ ਜੀ ਜੰਗਲਾਂ 'ਚ, ਬੁੱਢਾ ਜੋਹੜ ਆ ਕਿਤੇ ਰਾਜਸਥਾਨ 'ਚ। ਉਹ ਆਂਹਦਾ ਰਹਿੰਦੇ ਕਿੱਥੇ? ਆਂਹਦਾ ਘੋੜਿਆਂ ਤੇ। ਉਹ ਆਂਹਦਾ ਖਾਂਦੇ ਕੀ? ਆਂਹਦਾ ਪੱਤੇ। ਸੌਂਦੇ ਕਿੱਥੇ? ਆਂਹਦਾ ਘੋੜਿਆਂ ਤੇ। ਆਂਹਦਾ ਉਹ ਤਾਂ ਨਹੀਂ ਮਰਦੇ। ਤਾਰਾ ਸਿੰਘ ਵਾ ਨੂੰ ਫੜਨ ਦੀ ਖਾਤਰ ਤੇ 20 ਸਿਪਾਹੀ ਘੱਲਤੇ। ਸਿਪਾਹੀਆਂ ਨੇ ਆ ਕੇ 8-10 ਤਾਂ ਚੁਫੇਰੇ ਘੇਰੇ ਤੇ ਖੜ੍ਹ ਗਏ, ਜਿਵੇਂ ਬਾਦਲ ਵੇਲੇ ਖੜ੍ਹਦੇ ਪਿੰਡ ਦੇ ਨਾਲੇ, ਤੇ 10-20 ਪੈ ਗਏ ਉਹਨਾਂ ਨੂੰ, ਤਾਰਾ ਸਿੰਘ ਹੋਰਾਂ ਨੂੰ। ਉੱਥੇ ਹੋ ਗਈ ਲੜਾਈ ਤੇ ਦੋ ਭਰਾ ਸੀ ਮੇਰੇ ਤੇ ਰੇਸ਼ਮ ਵਰਗੇ, ਉਹ ਖੇੜੇ ਰੇਹ ਚੱਕਣ ਗਏ, ਰੂੜੀ ਦੀ ਰੇਹ ਚੱਕਦੇ ਸੀ। ਉਹ ਵੀ ਆਇਆ, ਉਹਨਾਂ ਨੇ ਇਹ ਵੇਖੀ, ਆਹ ਸਿਪਾਹੀ ਜੀ ਕਿਵੇਂ ਖੜ੍ਹੇ ਆ 10-20-20 ਗਰਮਾਂ ਦੇ। ਉਹ ਆਂਹਦੇ ਜੀ ਤਾਰਾ ਸਿੰਘ ਵਾ ਨੂੰ ਘੇਰਾ ਪਾ ਲਿਆ, ਇਹ ਜ਼ਕਰੀਆ ਖਾਨ ਦੀ ਪੁਲਿਸ ਹੈ। ਉਹਨਾਂ ਨੇ ਦੋਹਾਂ ਨੇ ਗੰਡਾਸੇ ਕੱਢ ਲਏ। ਇੱਕ ਆਂਹਦਾ ਮੈਂ ਤਾਂ ਸ਼ਹੀਦ ਹੋਊਂਗਾ, ਲਾ ਦੇ ਡੈਂਗਾਂ, ਛੱਡ ਦੇ ਬਲਦ ਬੁਲਦ। ਉਹ ਆਂਹਦਾ ਤੂੰ ਮਰੇਗਾ ਤਾਂ ਫਿਰ ਮੈਂ ਕਿਹੜਾ ਪਿੱਛੇ ਰਹੂੰਗਾ।
ਹਾਂ,
ਇੱਕ ਤਾਂ ਫਿਰਨੀ ਪੈ ਗਿਆ, ਹਾਂ। ਇੱਕ ਇੱਧਰਲੀ ਫਿਰਨੀ ਪੈ ਗਿਆ। ਹਾਂ। ਉਹ ਤਾਂ ਸਿੱਖ ਵੱਢ ਕੇ ਸਿਰ ਉਹਨਾਂ ਦੇ ਪਰੇ ਕਰੇ, ਸਾਰੇ ਮਾਰਤੇ। ਉਹਨਾਂ ਨਾਲ ਯੁੱਧ ਹੋਇਆ, ਯੁੱਧ ਹੋਇਆ, ਬਚਿੱਤਰ ਸਿੰਘ ਉਹਨਾਂ ਨੇ ਇੱਕ ਨਹੀਂ ਗਿਣਨ ਦਿੱਤੀ। ਉਹ ਜਿਹੜੇ 10-20 ਸੀ ਭੱਜ ਗਏ। ਭੱਜ ਗਏ। ਜਾ ਜ਼ਕਰੀਆ ਖਾਨ ਨੂੰ ਸ਼ਿਕਾਇਤ ਕੀਤੀ। ਕਹਿੰਦੇ ਜੀ ਉਹ ਤਾਂ ਲੋਟ ਨਹੀਂ ਆਏ, ਉਹ ਤਾਂ ਬੰਦੇ ਵੀ ਮਾਰਤੇ ਆਪਣੇ 10। ਉਹਨੇ 10,000 ਫੌਜ ਘੱਲੀ, ਤਿੰਨ ਚਾਰ ਬੰਦਿਆਂ ਦੀ ਖਾਤਰ। ਲੜਾਈ ਲੜੂਈ ਹੋਈ ਬਥੇਰੀ, ਫਿਰ ਕੀ ਬਣਨਾ ਸੀ? ਬਚਿੱਤਰ ਸਿੰਘ ਜਦੋਂ ਉਹਨੇ ਹਾਥੀ ਘੱਲੇ ਨਾ, ਹਾਥੀ ਨੇ ਮਾਰੀ ਟੱਕਰ ਤੇ ਗੇਟ ਡੇਗਤਾ। ਤੇ ਬਚਿੱਤਰ ਸਿੰਘ ਨੇ ਧਰ ਕੇ ਉਹਦੀ ਸੁੰਡ ਤੇ ਪੈਰ ਤੇ ਹਾਥੀ ਤੇ ਚੜ੍ਹ ਗਿਆ। ਮਾਰ ਕੇ ਤਲਵਾਰ, ਜਿਹੜਾ ਉਹਨੂੰ ਚਲਾਉਂਦਾ ਸੀ, ਉਹਨੂੰ ਮਾਰਿਆ ਭੁੰਜੇ ਤੇ ਹਾਥੀ ਦਾ ਸਿਰ ਵੱਢਤਾ। ਹਾਥੀ ਲੱਖਾਂ ਕਰੋੜਾਂ ਦਾ ਹੁੰਦਾ। ਹਾਥੀ ਦਾ ਸਿਰ ਵੱਢਤਾ ਕਿਰਪਾਨ ਨਾਲ ਬਚਿੱਤਰ ਸਿੰਘ ਨੇ। ਵਿਖਾ ਕੇ ਜਾਂਦੇ ਹੁੰਦੇ ਟੀਵੀ ਤੇ, ਹਾਥੀ ਤੇ ਚੜ੍ਹਿਆ ਬਚਿੱਤਰ ਸਿੰਘ। ਉਹ ਮਰੇ ਮੁਰੇ ਗਏ ਵਿਚਾਰੇ, ਸ਼ਬੇਗ ਸਿੰਘ ਤੇ ਗੋਲੀ ਮਾਰੀ, ਉਹ ਮਰ ਗਏ। ਚਲੋ ਜੀ, ਮੁੜ ਕੇ ਜਿੱਤ ਗਏ, ਹਾਸਲ ਹੋ ਗਈ। ਫਿਰ ਇਹਨੇ ਤਾਰੂ ਸਿੰਘ ਦੀ ਸ਼ਿਕਾਇਤ ਕਰਤੀ।
ਚੌਧਰੀ ਦੇ। ਕਹਿੰਦਾ ਜੀ, ਇਹ ਅੰਨ ਪਾਣੀ ਪਹੁੰਚਾਉਂਦਾ ਸਿੱਖਾਂ ਨੂੰ, ਸਿੱਖ ਰਹਿੰਦੇ ਹਜ਼ਾਰਾਂ ਬੁੱਢੇ ਜੋਹੜ। ਉਹ ਤੇ ਜੀ ਪੁਲਿਸ ਵਾਲੇ ਆ ਗਏ 10-20 ਬੰਦੇ ਤੇ ਤਾਰੂ ਸਿੰਘ ਨੂੰ ਫੜ ਲਿਆ। ਉਹਦੀ ਮਾਂ ਦੀ ਕਿਸ ਕੇਸ ਦੇ ਵਿੱਚ ਫੜਨਾ ਹੈ? ਕਹਿੰਦਾ ਸਾਨੂੰ ਤਾਂ ਹੁਕਮ ਹੋਇਆ ਸੀ ਇਹਨਾਂ ਦਾ, ਤਾਂ ਫੜਨਾ ਹੈ। ਪਿੰਡ ਹੋ ਗਿਆ ਇਕੱਠਾ। ਪਿੰਡ ਵਾਲੇ ਤਾਰੂ ਸਿੰਘ ਨੂੰ ਆਂਹਦੇ ਹੁਣੇ ਵੱਢ ਦਿੰਦੇ ਸਾਰਿਆਂ ਨੂੰ। ਉਹ ਆਂਹਦਾ ਐਂ ਨਾ ਕਰੋ, ਕੱਲੇ ਦੀ ਖਾਤਰ ਨਾ 10 ਸਿੱਖ ਮਰੋ, 20 ਸਿੱਖ ਲੈ ਜਾਣ ਦਿਓ, ਮੇਰਾ ਕੀ ਕਰ ਦੇਣਗੇ। ਉਹ ਅਗਲੇ ਪਿੰਡ ਜਦੋਂ ਖੇੜੇ ਲੱਗੇ ਤੇ 40 ਉੱਤੇ ਖੜੇ ਗੰਡਾਸੇ ਦੇ। ਉਹ ਆਂਹਦੇ ਛੁਡਾ ਲਈਏ ਤਾਰੂ ਸਿੰਘਾ ਹੁਣੇ, ਵੇਖੀ ਜਾਊਗੀ ਜਿਹੜਾ ਕੁਝ ਹੋਊਗਾ। ਕਹਿੰਦਾ ਨਹੀਂ, ਗਲਤੀ ਨਹੀਂ ਕਰਨੀ। ਇੰਨੇ ਸਿੱਖ ਤੁਸੀਂ ਕਿਉਂ ਮਰੋ, ਮੇਰੀ ਖਾਤਰ? ਸਿੱਖ ਤਾਂ ਅੱਗੇ ਹੀ ਆਪਾਂ ਟਾਵੇਂ ਆ, ਮੈਨੂੰ ਨਹੀਂ ਜਾ ਕੇ ਯਾਰ ਕੀ ਕਰ ਦੂਗਾ ਇਹ। ਉਹ ਜੀ ਲੈ ਗਏ, ਜਾ ਕੇ ਜੇਲ੍ਹ 'ਚ ਦਿੱਤਾ। ਤੀਜੇ ਚੌਥੇ ਦਿਨ ਉਹਨੇ ਜ਼ਕਰੀਏ ਨੇ ਪੁੱਛਿਆ ਵੀ ਉਹ ਤਾਰੂ ਸਿੰਘ ਨੂੰ ਲਿਆਇਓ ਫੜ ਕੇ? ਆਂਹਦੇ ਜੀ ਜੇਲ੍ਹ 'ਚ ਦਿੱਤਾ ਪਿਆ। ਆਂਹਦਾ ਲਿਆਓ ਕਰੋ ਮੇਰੇ ਪੇਸ਼। ਪੇਸ਼ ਕਰਿਆ। ਕਹਿੰਦਾ ਤਾਰੂ ਸਿੰਘਾ ਸੁਣ, ਇੱਕ ਤਾਂ ਤੂੰ ਚੌਧਰੀ ਦੀਆਂ ਘੋੜੀਆਂ ਫੜਾਤੀਆਂ ਤੇ ਇੱਕ ਤੂੰ ਅੰਨ ਪਾਣੀ ਭੇਜਦਾ ਬੁੱਢੇ ਜੋਹੜ, ਸਿੱਖਾਂ ਦੀ ਮਦਦ ਕਰਦਾ। ਉਹ ਆਂਹਦਾ ਜੀ ਮੈਂ ਆਪਦੀ ਕਮਾਈ ਕਰਦਾ, ਮੇਰੇ ਤੋਂ ਸਰਕਾਰ ਕਿਉਂ ਦੁਖੀ ਆ? ਮੈਂ ਕਿਹੜਾ ਗੁਨਾਹ ਕਰਦਾ ਕੋਈ? ਮੈਂ ਆਪਦੀ ਖੇਤੀਬਾੜੀ ਕਰਦਾ, ਅੰਨ ਪਾਣੀ ਲੰਗਰ ਪਾਣੀ ਛਕਾਉਣਾ ਲੋਕਾਂ ਨੂੰ, ਮੈਂ ਤਾਂ ਪੁੰਨਦਾਨ ਕਰਦਾ। ਕਹਿੰਦਾ ਤੂੰ ਸਿੱਖਾਂ ਨੂੰ ਭੇਜਦਾ ਗੱਡਿਆਂ ਦੇ ਗੱਡੇ ਭਰ ਭਰ ਅੰਨ ਪਾਣੀ ਦੇ। ਉਹਨੇ ਕੇਸਾਂ ਸਣੇ ਫੜ ਕੇ ਖੁਰਪੀ ਨਾਲ ਆਹ ਖਰੋਪੜੀ ਵੱਢ ਕੇ ਉਹਦੇ ਮੂਹਰੇ ਧਰਤੀ, ਚੌਂਕੜੀ ਮਾਰ ਕੇ ਬਹਾ ਲਿਆ। ਖੂਨ ਨਿਕਲੀ ਗਿਆ, ਬੈਠਾ ਰਿਹਾ। ਦੂਜੇ ਦਿਨ ਉਹਨੂੰ ਫਿਰ ਬੰਨ੍ਹ ਪੈ ਗਿਆ ਪਿਸ਼ਾਬ ਦਾ, ਜ਼ਕਰੀਆ ਖਾਨ ਨੂੰ। ਇਤਿਹਾਸ ਪੜ੍ਹੇ ਤੋਂ ਪਤਾ ਲੱਗਦਾ ਸਾਰਾ ਕਿਵੇਂ ਕਿਵੇਂ ਗੱਲਾਂ। ਇੱਕ ਦਿਨ ਹੋਏ, ਦੋ ਦਿਨ ਹੋਏ, ਔਲੀਏ ਸੱਦੇ, ਡਾਕਟਰ ਸੱਦੇ, ਵੀ ਆਹ ਕੀ ਗੱਲ ਹੋ ਗਈ? ਕੋਈ ਪੰਡਤ ਆਂਹਦਾ ਕਿਸੇ ਫਕੀਰ ਨੂੰ ਫੜ ਛੱਡਿਆ ਤੂੰ, ਤਾਂ ਤੈਨੂੰ ਬੰਨ੍ਹ ਪਿਆ, ਤਾਂ ਨਹੀਂ ਖੁੱਲ੍ਹਦਾ। ਕਹਿੰਦਾ ਫਿਰ ਹੁਣ ਕੀ ਕੀਤਾ ਜਾਵੇ? ਕਹਿੰਦਾ ਸਿੱਖਾਂ ਨੂੰ ਸੁਨੇਹਾ ਭੇਜ ਅੰਮ੍ਰਿਤਸਰ ਦਰਬਾਰ ਸਾਹਿਬ 'ਚ, ਪੰਜ ਸਿੰਘ ਆਉਣ ਤੇ ਉਹ ਤੇਰੇ ਨਾਲ ਗੱਲ ਕਰਨਗੇ। ਤਾਰੂ ਸਿੰਘ ਦੀ ਤੂੰ ਖਰੋਪੜੀ ਲਾਹਤੀ, ਭਗਤ ਆਦਮੀ ਦੀ, ਆਪਦੀ ਕਮਾਈ ਕਰਦਾ ਸੀ। ਪੰਜ ਸਿੰਘ ਗਏ ਦਰਬਾਰ ਸਾਹਿਬ ਚੋਂ। ਕਹਿੰਦਾ ਵੀ ਹਾਂ, ਮੇਰਾ ਬੰਨ੍ਹ ਪਿਆ, ਕਿਵੇਂ ਕਰ ਸਕਦੇ ਤੁਸੀਂ? ਉਹ ਆਂਹਦਾ ਤਾਰੂ ਸਿੰਘ ਦਾ ਬੂਟ ਹੋਵੇ ਸ਼ਬੇਗ ਸਿੰਘਾਂ ਦਾ, ਪੰਜ ਵੱਜਣ ਤੇਰੇ ਸਿਰ ਦੇ ਵਿੱਚ, ਤੇਰਾ ਬੰਨ੍ਹ ਖੁੱਲ੍ਹ ਜੂ ਉਦੋਂ। ਮਾਰੋ। ਤਾਰੂ ਸਿੰਘ ਦਾ ਬੂਟ ਸੀ ਐਡਾ, ਲਾਹ ਲਿਆਂਦਾ। ਹੋ ਕੇ ਪੱਬਾਂ ਤੇ ਸ਼ਬੇਗ ਸਿੰਘ ਨੇ ਬਟਰੀ ਵਰਗਾ ਸਿਰ ਸੀ ਇਹਦਾ। ਜੇ ਦੋ ਮਾਰੇ ਨਾ ਤੇ ਮੂਧੀ ਧਾਰ ਹੋ ਗਈ। ਆਂਹਦਾ ਖੁੱਲ੍ਹ ਗਿਆ, ਖੁੱਲ੍ਹ ਗਿਆ। ਉਹ ਆਂਹਦਾ ਨਹੀਂ, ਹਜੇ ਤਿੰਨ ਹੋਰ ਰਹਿੰਦੇ ਆ। ਪੰਜ ਮਾਰੇ ਬੂਟ ਉਹਦੇ ਸਿਰ 'ਚ, ਤੜਕੇ ਨੂੰ ਉਹਦਾ ਐਡਾ ਸਿਰ ਸੁੱਜ ਗਿਆ, ਨਾੜਾਂ ਹੋ ਗਈਆਂ ਜਾਮ, ਤੇ ਤੀਜੇ ਦਿਨ ਮਰ ਗਿਆ ਵੀ।
ਤਾਰੂ ਸਿੰਘ ਨੂੰ ਖਬਰ ਕਰਤੀ। ਤਾਰੂ ਸਿੰਘ ਆਂਹਦਾ, ਹਾਂ, ਮੇਰਾ ਹੱਕ ਮਿਲ ਗਿਆ, ਹੁਣ ਪਰਮਾਤਮਾ ਮੈਨੂੰ ਲੈ ਚੱਲ। 22 ਦਿਨ ਜਿਉਂਦਾ ਰਿਹਾ, ਖਰੋਪੜੀ ਦਿੱਤੀ, ਅੰਨ ਪਾਣੀ ਖਾਂਦਾ ਰਿਹਾ 22 ਦਿਨ।
22 ਦਿਨ।
22 ਦਿਨਾਂ ਬਾਅਦ ਉਹਦੇ ਜ਼ਕਰੀਏ ਦੇ ਮਰੇ ਤੋਂ ਮਗਰੋਂ। ਉਹ ਤੋਂ ਫਿਰ ਅਹਿਮਦ ਸ਼ਾਹ ਅਬਦਾਲੀ ਨੇ ਤੇ ਨਾਦਰ ਸ਼ਾਹ ਨੇ ਸਾਰਾ ਰਾਜ ਫੇਰ ਖੋਹ ਲਿਆ ਉੱਥੋਂ। ਫਿਰ ਮਹਾਰਾਜਾ ਰਣਜੀਤ ਸਿੰਘ ਨੇ ਚੁਕਾਈਆਂ ਪੂਛਾਂ, ਆਪਦੀਆਂ ਫੌਜਾਂ ਤਿਆਰ ਕਰਕੇ ਉਹਨਾਂ ਤੋਂ ਫਿਰ ਰਾਜ ਖੋਹਿਆ, ਕਿਉਂਕਿ ਉੱਪੜੇ ਨਹੀਂ। ਫਿਰ ਅੰਗਰੇਜ਼ ਆ ਗਏ, ਫਿਰ ਭਗਤ ਸਿੰਘ ਨੇ ਚੁਕਾਈ ਪੂਛ। ਕੋਈ ਹੋਰ ਕਰਿਆ ਕਿਸੇ ਨੇ? ਕੱਖ ਨਹੀਂ ਕਰਿਆ।